ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ੍ਰੀ ਨਾਨਕ ਪਦ ਪੰਕਜ ਬੰਦਨ, ਪਦ ਪੰਕਜ ਬੰਦਨ। ਸਿਮਰੋ ਅੰਗਦ ਦੁਖ ਨਿਕੰਦਨ, ਦੁਖ ਨਿਕੰਦਨ। ਅਮਰਦਾਸ ਗੁਰ ਹਿਰਦੈ ਧਿਆਵੋ ਜੀ, ਹਿਰਦੈ ਧਿਆਵੋ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ, ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰਿ ਗੋਬਿੰਦ ਸੁਭ ਸੁਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰੂ ਹਰਿ ਕ੍ਰਿਸ਼ਨ ਮਨਾਏ ਬਹੋਰੀ, ਮਨਾਏ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ, ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਧਰੋ ਧਰਾ ਪਰ ਪੁੰਨ ਪੁੰਨ ਸੀਸਾ ਜੀ, ਪੁੰਨ ਪੁੰਨ ਸੀਸਾ। ਬੰਦੋਂ ਵਾਰ ਵਾਰ ਜਗਦੀਸਾ। ਜਿਸ ਮੈਂ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਬੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਉਦਰ, ਬੰਦੋਂ ਕਰ ਅਨੁਰਾਗ। ਏਕੰਕਾਰ ਸਤਿਗੁਰੂ ਤਿਹ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ। ਬਿਗਨ ਬਿਨਾਸਨ ਸੋਏ। ਪੰਜ ਪਿਆਲੇ ਪੰਜ ਪੀਰ, ਛਠਮ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ, ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ, ਰੂਪ ਦਿਖਾਵਣ ਬਾਰੋ ਬਾਰੀ। ਦਰ ਭੰਜਨ ਗੁਰ ਸੂਰਮਾ, ਵਡ ਜੋਧਾ ਬਹੁ ਪਰ ਉਪਕਾਰੀ। ਗੁਰ ਸੂਰਾ ਬਹੁ ਪਰ ਉਪਕਾਰੀ। ਜੁਗੋ ਜੁਗ ਅਟਲ। ਚਬਰ ਤਖਤ ਦੇ ਮਾਲਕ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਗੁਰੂ ਚਰਨਾਂ ਵਿੱਚ ਜੁੜ ਬੈਠੀ ਗੁਰੂ ਕੀ ਸਾਜੀ ਔਰ ਨਵਾਜੀ, ਸਤਿਗੁਰਾਂ ਦਾ ਖਾਸ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਗੁਰੂ ਪਾਤਸ਼ਾਹ ਜੀ ਦੀ ਬਖਸ਼ੀ ਗੁਰ ਫਤਿਹ ਦੀ ਸਾਂਝ ਪਾਈ, ਆਖੋ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਾਤਸ਼ਾਹ ਜੀ ਨੇ ਬੜੀ ਰਹਿਮਤ, ਅਪਾਰ ਕਿਰਪਾ ਬਖਸ਼ਿਸ਼ ਕੀਤੀ ਹੈ ਆਪਾਂ ਨੂੰ ਸਾਰਿਆਂ ਨੂੰ। ਸ਼ਾਮ ਦੀ ਗੁਰ ਇਤਿਹਾਸ ਦੀ ਕਥਾ ਦੀ ਹਾਜ਼ਰੀ ਭਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਗੁਰੂ ਦੀ ਸੰਗਤ ਵੱਡੀ ਕਿਸਮਤ ਨਾਲ, ਵੱਡੇ ਭਾਗਾਂ ਨਾਲ ਪ੍ਰਾਪਤ ਹੁੰਦੀ ਹੈ ਗੁਰਮੁਖ, ਕਿਉਂਕਿ ਮਹਾਰਾਜ ਨੇ ਬਚਨ ਕੀਤਾ, ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਪਰਮ ਚੋਟਾਂ ਖਾਵੈ। ਬਾਕੀ ਕੰਮਾਂ ਵਾਸਤੇ ਮਨੁੱਖ ਸਮਾਂ ਕੱਢ ਸਕਦਾ ਹੈ, ਪਰ ਚੰਗੇ ਕਰਮ ਕਰਨ ਵਾਸਤੇ ਪਰਉਪਕਾਰ ਕਰਨਾ, ਨਾਮ ਜਪਣਾ, ਸੇਵਾ ਕਰਨੀ, ਇਹ ਕਿਸੇ ਵਿਰਲੇ ਤੇ ਗੁਰੂ ਦੀ ਕਿਰਪਾ ਹੁੰਦੀ ਹੈ, ਕਿਉਂਕਿ ਸਮਾਂ ਵੀ ਵਾਹਿਗੁਰੂ ਬਖਸ਼ਣ ਵਾਲਾ ਹੈ ਨਾ। ਵੀ ਜੋ ਸਿੱਖ ਅਰਦਾਸ ਕਰਦੇ ਨਿਤ, ਪਾਤਸ਼ਾਹ ਆਪ ਦੀ ਕਿਰਪਾ ਨਾਲ ਦਿਨ ਬੜੇ ਸੁੱਖ ਦਾ ਬਤੀਤ ਹੋਇਆ, ਰਾਤਰੀ ਹੁਕਮਾਂ ਅੰਦਰ ਬਤੀਤ ਕਰਾਉਣੀ, ਅੰਮ੍ਰਿਤ ਵੇਲੇ ਪਾਤਸ਼ਾਹ ਉੱਠਣ ਦਾ ਉਦਮ ਬਖਸ਼ਿਸ਼ ਕਰਨਾ ਔਰ ਸਹੀ ਪਿਆਰਾਂ ਦਾ ਮੇਲ ਮਿਲਣਾ, ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ। ਇਹ ਅਰਦਾਸ ਬੇਨਤੀ ਕਰਦਾ ਸਿੱਖ ਨਿਤ। ਤੇ ਜਦੋਂ ਰਾਤ ਲੰਘ ਜਾਂਦੀ ਹੈ, ਫਿਰ ਇਹ ਕਹਿੰਦਾ ਪਾਤਸ਼ਾਹ ਦਿਨ ਆਇਆ, ਇਹ ਵੀ ਭਾਣੇ ਅੰਦਰ ਬਤੀਤ ਕਰਾ ਲੈਣਾ, ਨਾਮ ਦੀ ਦਾਤ ਸਤ ਸੰਗਤ ਬਖਸ਼ਿਸ਼ ਕਰਨੀ। ਜੇ ਅਸੀਂ ਅਰਦਾਸ ਕਰਾਂਗੇ ਨਾ, ਪਰਮੇਸ਼ਰ ਸੁਣਦਾ ਹੈ। ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ। ਅਰਦਾਸ ਜਿਹੜੀ ਹਿਰਦੇ ਦੇ ਅੰਦਰੋਂ ਹੁੰਦੀ ਹੈ, ਅੰਦਰੋਂ ਭਾਵਨਾ ਸੱਚੀ ਹੋਣੀ ਚਾਹੀਦੀ ਹੈ, ਸਾਡਾ ਮਨ ਇਕਾਗਰ ਹੋਣਾ ਚਾਹੀਦਾ ਹੈ। ਜਿਹੜੀ ਅਰਦਾਸ ਹੈ ਉਹ ਵੀ ਗੁਰਮਤਿ ਅਨੁਸਾਰ ਹੋਣੀ ਚਾਹੀਦੀ ਹੈ। ਇਹ ਨਾ ਹੋਵੇ ਅਰਦਾਸ ਵਿੱਚ ਕਿਸੇ ਦੀ ਬੁਰਾ ਸੋਚਣਾ ਵੀ ਇਹਦਾ ਮਾੜਾ ਹੋ ਜਾਏ, ਉਹ ਕਦੇ ਵੀ ਘਾਲੇ ਥਾਏ ਨਹੀਂ ਪੈਂਦੀ। ਅਰਦਾਸ ਹੁੰਦੀ ਹੈ ਗੁਰਮਤਿ ਅਨੁਸਾਰ, ਜਿਹੜੀ ਪਰਮਾਤਮਾ ਦੀ ਕਸਵੱਟੀ ਤੇ ਖਰੀ ਉਤਰੇ। ਮਹਾਰਾਜ ਕਹਿੰਦੇ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮਕੋ ਦੁੱਖ ਨਹੀਂ ਪਾਈ। ਕਿਸੇ ਦਾ ਬੁਰਾ ਨਾ ਸੋਚ ਰੱਖੋ, ਤੁਹਾਡਾ ਕਦੇ ਬੁਰਾ ਹੁੰਦਾ ਹੀ ਨਹੀਂ ਹੈ, ਨਾ ਤੁਹਾਨੂੰ ਕੋਈ ਦੁੱਖ ਆ ਸਕਦਾ। ਗੱਲ ਸਾਡੇ ਕਰਮਾਂ ਤੇ ਖੜੀ ਹੈ, ਸਾਡੀ ਸੋਚ ਤੇ ਖੜੀ ਹੈ। ਜਿਹੋ ਜਿਹੀ ਸਾਡੀ ਸੋਚ ਹੈ, ਉਹ ਫਲ ਸਾਨੂੰ ਮਿਲਦਾ ਹੀ ਮਿਲਦਾ ਹੈ।
ਇਸੇ ਕਰਕੇ ਬਾਬਾ ਫਰੀਦ ਸਾਹਿਬ ਨੇ ਪਾਵਨ ਬਾਣੀ ਵਿੱਚ ਉਹਨਾਂ ਦੀ ਬਾਣੀ ਲਿਖੀ ਹੈ। ਮਹਾਰਾਜ ਕਹਿੰਦੇ ਫਰੀਦਾ ਬੁਰੇ ਦਾ ਭਲਾ ਕਰ, ਬੜਾ ਔਖਾ ਕੰਮ ਹੈ। ਬਾਬਾ ਫਰੀਦ ਸਾਹਿਬ ਤਾਂ ਕਹਿੰਦੇ ਵੀ ਫਰੀਦਾ ਬੁਰੇ ਦਾ ਭਲਾ ਕਰ, ਅਸੀਂ ਤਾਂ ਚੰਗੇ ਦਾ ਵੀ ਚੰਗਾ ਨਹੀਂ ਕਰ ਸਕਦੇ, ਬੁਰੇ ਤਾਂ ਕਰਨੀ ਕਿੱਥੇ ਹੈ। ਕਹਿੰਦੇ ਬੁਰੇ ਦਾ ਭਲਾ ਕਰ, ਗੁੱਸਾ ਮਨ ਹੰਢਾਏ, ਦੇਹੀ ਰੋਗ ਨਾ ਲੱਗਈ ਪੱਲੇ ਸਭ ਕੁਛ। ਤੁਹਾਨੂੰ ਕੋਈ ਦੁੱਖ ਵਾਪਰਦੇ ਨਹੀਂ ਗੁਰਮੁਖੋ, ਸੁਖੀ ਸੁੱਖ ਹੈ ਜੇ ਤੁਹਾਡੀ ਸੋਚ ਉੱਚੀ ਰਹੇਗੀ। ਜੇ ਅਸੀਂ ਕਿਸੇ ਵੱਲ ਨਹੀਂ ਵੇਖਾਂਗੇ, ਬਸ ਆਪਣੇ ਅੰਦਰ। ਬਾਬਾ ਫਰੀਦ ਸਾਹਿਬ ਤਾਂ ਕਹਿੰਦੇ ਫਰੀਦਾ ਜੇ ਤੂੰ ਸਿਆਣਾ ਕਹਾਉਣਾ ਆਪਣੇ ਆਪ, ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪ ਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਵੇਖ। ਬਸ ਆਪਣੇ ਅੰਦਰ ਨੂੰ ਜਾ। ਬਾਬਾ ਫਰੀਦ ਸਾਹਿਬ ਕਹਿੰਦੇ ਸਾਡਾ ਸੁਭਾਅ ਅਸੀਂ ਕਿਸੇ ਦੇ ਕਰਮਾਂ ਦੇ ਵਿਚਾਰ ਕਰਦੇ ਹਾਂ, ਉਹ ਐ ਕਰਦਾ ਬਾਅਦ ਵਿੱਚ। ਬਾਬਾ ਫਰੀਦ ਕਹਿੰਦੇ ਇਹ ਸੋਚਿਆ ਕਰ ਵੀ ਤੂੰ ਕੀ ਕਰ ਰਿਹਾ ਹੈ। ਜਿਸ ਦਿਨ ਆਪਾਂ ਆਪਣੇ ਦੀ ਵਿਚਾਰ ਕਰਾਂਗੇ ਵੀ ਮੈਂ ਕੀ ਕੀਤਾ ਹੈ ਜ਼ਿੰਦਗੀ ਵਿੱਚ, ਮੈਨੂੰ ਮਾਲਕ ਨੇ ਮਨੁੱਖਾ ਜਨਮ ਦਿੱਤਾ ਹੈ, ਮੈਂ ਕਿੰਨਾ ਕੁ ਨਾਮ ਜਪਦਾ, ਮੇਰਾ ਕਿੰਨਾ ਕੁ ਸਿਮਰਨ ਹੈ, ਕਿੰਨੀ ਕੁ ਬਾਣੀ ਪੜ੍ਹਦਾ। ਬਸ ਮਹਾਰਾਜ ਕਹਿੰਦੇ ਫਿਰ ਬੰਦਾ ਕਿਸੇ ਦੇ ਔਗਣਾਂ ਵੱਲ ਨਹੀਂ ਵੇਖਦਾ। ਔਗਣ ਵੇਖਣੇ ਨੇ ਆਪਣੇ ਵੇਖਿਆ ਕਰ, ਗੁਣ ਵੇਖਣੇ ਨੇ ਦੂਜੇ ਤੋਂ। ਦੂਜੇ ਤੋਂ ਗੁਣ ਲੈਣਾ ਹੁੰਦਾ ਹੈ। ਗੁਣ ਕਿਵੇਂ ਲਿਆ ਜਾ ਸਕਦਾ? ਨੀਵਾਂ ਹੋ ਕੇ। ਸਿਆਣਾ ਬਣ ਕੇ ਕਿਸੇ ਤੋਂ ਕਿਤੇ ਪ੍ਰਾਪਤ ਕੁਛ ਨਹੀਂ ਹੋ ਸਕਦਾ ਹੁੰਦਾ। ਗੁਰੂ ਦਰਬਾਰ ਆਉਂਦੇ ਆ, ਨੀਵਾਂ ਹੋ ਕੇ ਨਿਮਰਤਾ ਵਿੱਚ ਗੁਰੂ ਤੋਂ ਕੁਝ ਸਿੱਖਣਾ ਹੈ। ਗੁਰੂ ਦੀ ਬਾਣੀ ਸੁਣ ਕੇ ਪਵਿੱਤਰ ਜੀਵਨ ਬਣਾਉਣਾ ਹੈ। ਆਓ ਗੁਰਮੁਖੋ, ਸਭ ਤੋਂ ਪਹਿਲਾਂ ਇਤਿਹਾਸ ਦੀ ਕਥਾ ਦੀ ਆਰੰਭਤਾ ਤੋਂ ਪਾਤਸ਼ਾਹ ਦੀ ਗੁਰਫਤਿਹ ਪ੍ਰਵਾਨੋ ਜੀ। ਆਖੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਲ੍ਹ ਆਪਾਂ ਇਤਿਹਾਸ ਸਰਵਣ ਕੀਤਾ ਸੀ ਕਿ ਜਦੋਂ ਪੰਜ ਸਿੱਖ ਜਿਹੜੇ ਲਾਹੌਰ ਤੋਂ ਆਏ ਸੀ, ਉਹਨਾਂ ਵਿੱਚੋਂ ਭਾਈ ਬਿਧੀ ਚੰਦ ਨੇ ਛੇਵੇਂ ਪਾਤਸ਼ਾਹ ਮਹਾਰਾਜ ਨੂੰ ਜੋ ਕੁਝ ਉੱਥੇ ਵਾਪਰਿਆ ਸਾਰਾ ਪ੍ਰਸੰਗ ਵਰਣਨ ਕਰ ਦਿੱਤਾ। ਦੱਸਿਆ ਮਹਾਰਾਜ ਪੰਜਵੇਂ ਪਾਤਸ਼ਾਹ ਨੂੰ ਬੜੇ ਤਸੀਹੇ ਦਿੱਤੇ। ਪਾਪੀ ਚੰਦੂ ਨੇ ਆਪਣੇ ਘਰ ਲਿਜਾ ਕੇ ਗੁਰੂ ਦੇ ਤਨ ਤੇ ਗਰਮ ਪਾਣੀ ਪਾਇਆ, ਤੱਤੀ ਰੇਤ ਪਾਈ ਔਰ ਪਾਤਸ਼ਾਹ ਜੀ ਨੂੰ ਤੱਤੀ ਤਵੀ ਤੇ ਬਿਠਾ ਦਿੱਤਾ।
ਔਰ ਛੇਵੇਂ ਪਾਤਸ਼ਾਹ ਜਿੰਨੀ ਸੰਗਤ ਸੀ, ਸਾਰਿਆਂ ਦੇ ਅੱਖਾਂ ਵਿੱਚੋਂ ਹੰਝੂ ਆ ਗਏ। ਵੇਖੋ ਬਾਬਾ ਬੁੱਢਾ ਜੀ ਬ੍ਰਹਮ ਗਿਆਨੀ, ਉਹਨਾਂ ਨੇ ਸੋਚਿਆ ਵੀ ਹੁਣ ਬਣਦਾ ਵੀ ਕੁਝ ਨਹੀਂ ਹੈ, ਹੌਸਲਾ ਵੀ ਜ਼ਰੂਰੀ ਹੁੰਦਾ। ਵੇਖੋ ਆਪਣੇ ਕੋਈ ਦੁੱਖ ਦੀ ਘੜੀ ਮੁਸ਼ਕਲ ਬਣ ਜਾਂਦੀ ਹੈ, ਵੀ ਸਿਆਣਾ ਬੰਦਾ ਹੁੰਦਾ ਉਹ ਸਮਝਾਉਂਦਾ ਹੁੰਦਾ ਵੀ ਦੇਖੋ ਵੀ ਹੌਸਲਾ ਕਰੋ ਭਾਈ, ਜੇ ਆਪਾਂ ਹੌਸਲੇ ਢਾਹ ਕੇ ਬਹਿ ਗਏ ਫਿਰ ਬਣਨਾ ਵੀ ਕੁਝ ਨਹੀਂ ਹੈ। ਫਿਰ ਬਾਬਾ ਬੁੱਢਾ ਜੀ ਨੇ ਮਾਤਾ ਗੰਗਾ ਜੀ ਨੂੰ ਛੇਵੇਂ ਪਾਤਸ਼ਾਹ ਮਰਨ ਹੌਸਲਾ ਦਿੱਤਾ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਕਹਿ ਕੇ ਗਏ ਸੀ ਵੀ ਕਿਸੇ ਨੇ ਵੀ ਸੋਗ ਨਹੀਂ ਮਨਾਉਣਾ, ਸਾਰਿਆਂ ਨੇ ਪ੍ਰਮਾਤਮਾ ਦਾ ਨਾਮ ਜਪਣਾ ਹੈ, ਉਹਦੇ ਭਾਣੇ ਵਿੱਚ ਰਹਿਣਾ ਹੈ। ਆਓ ਜੋ ਅਗਲਾ ਅੱਜ ਦਾ ਇਤਿਹਾਸ ਹੈ ਉਹ ਸਰਵਣ ਕਰੀਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦੋਹਰਾ। ਹਰ ਗੋਬਿੰਦ ਹਰ ਬਰਿੰਦ ਸਿੱਖ ਰੁਦਤ ਸਹਿ ਸੋਕ ਬਿਲੰਦ, ਦੇਖਤ ਭਗਤ ਬ੍ਰਿਧ ਤਬ ਕੀਜੈ ਖੇਦਾ ਨਿਕੰਦ।
ਜਿੰਨੇ ਸਿੱਖ ਸਨ ਛੇਵੇਂ ਪਾਤਸ਼ਾਹ ਜੀ ਬਹੁਤ ਛੋਟੀ ਅਵਸਥਾ ਸੀ। ਮਾਤਾ ਗੰਗਾ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਸ਼ਹੀਦ ਹੋਣ ਜਾਣ ਤੇ ਵੱਡੇ ਦੁੱਖ ਵਿੱਚ ਰੋ ਰਹੇ ਸੀ ਸਾਰੇ। ਭਾਈ ਸਾਹਿਬ ਲਿਖਦੇ ਨੇ, ਹਰ ਗੋਬਿੰਦ ਔਰ ਬਰਿੰਦ ਸਿੱਖ ਰੁਦਤ ਸੋ ਸੌਂਕ ਬਿਲੰਦ, ਦੇਖਤ ਭਗਤ ਬਿਰਧ ਤਬ ਕੀਜੈ ਖੇਦ ਨਿਕੰਦ। ਉਸ ਸਮੇਂ ਫਿਰ ਬਾਬਾ ਬੁੱਢਾ ਜੀ ਬ੍ਰਹਮ ਗਿਆਨੀ ਨੇ ਨਾ ਉਸ ਸਮੇਂ ਅਜਿਹੀ ਹਾਲਤ ਵੇਖਦੇ ਹੋਏ ਸਾਰੀ ਸੰਗਤ ਨੂੰ ਕਿਹਾ, ਬਾਬਾ ਬੁੱਢਾ ਜੀ ਨੇ ਕਹਿਣ ਲੱਗੇ, ਸਾਰੇ ਆਪਣਾ ਦੁੱਖ ਦੂਰ ਕਰੋ।
ਚੌਪਈ। ਸਤਿਗੁਰ ਨਹਿ ਸੋਚਨ ਕੇ ਯੋਗ, ਸੂਜਸ ਵਿਸਥਾਰਿਓ ਚੌਦਸ ਲੋਗ। ਕੰਨ ਸਮਾਨ ਤਨ ਤਰ ਵਿਦ ਤਾਵੈ, ਜਗ ਕਾਰਜ ਕਰ ਬਹੁਰ ਬਿਲਾਵੈ।
ਕਹਿਣ ਲੱਗੇ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸੋਗ ਕਰਨ ਦੇ ਯੋਗ ਨਹੀਂ ਹਨ, ਸਗੋਂ ਉਹਨਾਂ ਨੇ ਆਪਣਾ ਸ੍ਰੇਸ਼ਟ ਜਸ 14 ਲੋਕਾਂ ਵਿੱਚ ਫੈਲਾਇਆ। ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜਿਹੇ ਮਹਾਂਪੁਰਖ ਬੱਦਲ ਦੇ ਸਮਾਨ ਪਾਵਨ ਸਰੀਰ ਧਾਰਨ ਕਰਕੇ ਪ੍ਰਗਟ ਹੁੰਦੇ ਨੇ। ਉਹ ਖੁਦ ਪਰਮਾਤਮਾ ਸਨ। ਸੰਸਾਰ ਦਾ ਕਾਰਜ ਕਰਕੇ ਫਿਰ ਆਪ ਅਲੋਪ ਹੋ ਜਾਂਦੇ ਹਨ।
ਪਰਮ ਧਾਮ ਬੈਕੁੰਠ ਸਿਧਾਰੇ, ਬਰਿੰਦ ਆਨੰਦ ਬਲਿੰਦ ਬਿਹਾਰੇ। ਕਰ ਗਾਈ ਗਾਦੀ ਪਰ ਪੁੱਤਰ ਬਾਦੀ, ਪਏ ਸਰੂਪ ਲੀਨ ਨਿਜ ਆਦੀ।
ਭਾਈ ਸਾਹਿਬ ਲਿਖਦੇ ਨੇ, ਬਾਬਾ ਬੁੱਢਾ ਜੀ ਕਹਿਣ ਲੱਗੇ, ਸੰਗਤ ਜੀ, ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਪਰਮਾਤਮਾ ਦੇ ਘਰ ਬੈਕੁੰਠ ਚਲੇ ਗਏ ਨੇ। ਉਹ ਬਹੁਤ ਵੱਡੇ ਆਨੰਦ ਨਾਲ ਵਿਚਰ ਰਹੇ ਨੇ। ਗੁਰੂ ਜੀ ਆਪਣੇ ਸੁਪੁੱਤਰ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਗੁਰਤਾ ਗੱਦੀ ਤੇ ਬਿਠਾ ਕੇ ਆਪ ਆਪਣੇ ਮੁੱਢਲੇ ਸਰੂਪ ਪ੍ਰਮਾਤਮਾ ਵਿੱਚ ਲੀਨ ਹੋ ਗਏ। ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਮਿਲੀ ਸੰਪੂਰਨ ਥੀਆ ਰਾਮ। ਬਾਬਾ ਬੁੱਢਾ ਜੀ ਕਹਿਣ ਲੱਗੇ, ਸੰਗਤ ਜੀ, ਤੁਸੀਂ ਦੁੱਖ ਨਾ ਮਨਾਓ, ਸੋਗ ਨਾ ਮਨਾਓ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਪ੍ਰਮਾਤਮਾ ਵਿੱਚ ਲੀਨ ਹੋ ਗਏ ਹਨ।
ਜੋ ਕਾਰਜ ਕਰਬੇ ਬਹੁ ਕਹੋ ਲਾਏ, ਨੀਕੇ ਪੂਰਨ ਕਰ ਸਮੁਦਾਏ। ਕਾਨੇ ਸੁਰਾਪ ਸਾਚ ਕੋ ਹੋ ਹੇਤ, ਸਹੀ ਸਜਾਏ ਸੁਚੰਦਨ ਕੇਤ।
ਬਾਬਾ ਬੁੱਢਾ ਜੀ ਕਹਿਣ ਲੱਗੇ ਵੀ ਗੁਰੂ ਜੀ ਜਿਹੜੇ ਕਾਰਜ ਨੂੰ ਕਰਨ ਲਈ ਆਏ ਸਨ, ਉਹ ਸਾਰੇ ਚੰਗੀ ਤਰ੍ਹਾਂ ਸੰਪੂਰਨ ਕਰ ਗਏ ਨੇ। ਗੁਰੂ ਜੀ ਨੇ ਕਾਨੇ ਦਾ ਸਰਾਪ ਸੱਚਾ ਕਰਨ ਲਈ ਚੰਦੂ ਦੇ ਘਰ ਬਹੁਤ ਸਜ਼ਾਵਾਂ ਸਹੀਆਂ ਸਨ। ਉਸ ਪਾਪੀ ਨੇ ਮਹਾਰਾਜ ਨੂੰ ਬੜੇ ਤਸੀਹੇ ਦਿੱਤੇ ਆਪਣੇ ਘਰ ਲਿਜਾ ਕੇ।
ਪੂਰਨਤਾ ਦਿਖਾਏ ਬ੍ਰਹਮ ਗਿਆਨੀ, ਜਿਨ ਕੇ ਤਨ ਹੰਤਾ ਬ੍ਰਿਤ ਹਾਨੀ। ਨਿਜ ਸਰੂਪ ਤੇ ਫੁਰਨੋ ਆਨ, ਊਠਨ ਨਾ ਦੀਨਸ ਇਕ ਰਸਵਾਨ।
ਬਾਬਾ ਬੁੱਢਾ ਜੀ ਕਹਿਣ ਲੱਗੇ, ਸੰਗਤ ਜੀ, ਗੁਰੂ ਜੀ ਨੇ ਬ੍ਰਹਮ ਗਿਆਨੀ ਵਾਲੀ ਸੰਪੂਰਨਤਾ ਦਿਖਾਈ ਹੈ। ਬ੍ਰਹਮ ਗਿਆਨੀ ਦੀ ਪਰਿਭਾਸ਼ਾ ਮਹਾਰਾਜ ਜੀ ਨੇ ਸੁਖਮਨੀ ਸਾਹਿਬ ਜ਼ਿਕਰ ਕੀਤਾ ਹੈ। ਦੇਖੋ, ਬਾਣੀ ਦੇ ਵਿੱਚ ਸਾਧ ਦੀ ਗੱਲ ਆਈ ਹੈ। ਸਾਧ ਮਹਾਰਾਜ ਨੇ ਕਿਹਨੂੰ ਕਿਹਾ? ਸਾਧ ਨਾਮ ਨਿਰਮਲ ਤਾ ਕੇ ਕਰਮ। ਤੇ ਜੇ ਬ੍ਰਹਮ ਗਿਆਨੀ ਦੀ ਗੱਲ ਆਈ, ਮਹਾਰਾਜ ਨੇ ਕਿਹਾ ਮੁਖ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ, ਨਾਨਕ ਲੱਛਣ ਬ੍ਰਹਮ ਗਿਆਨੀ ਹੋਏ। ਇਹ ਜਿਹੜਾ ਸ਼ਲੋਕ ਸੁਖਮਨੀ ਸਾਹਿਬ ਦੇ ਵਿੱਚ ਮਹਾਰਾਜ ਨੇ ਜ਼ਿਕਰ ਕੀਤਾ ਹੈ, ਉਚਾਰਨ ਕੀਤਾ ਹੈ, ਇਹ ਸਾਰੇ ਉਸ ਅਸ਼ਟਪਦੀ ਦਾ ਸਾਰ ਹੈ। ਔਰ ਜਿਹੜੀ ਅਸ਼ਟਪਦੀ ਹੈ ਉਹ ਇਸੇ ਸ਼ਲੋਕ ਦੀ ਵਿਆਖਿਆ ਹੈ। ਮਹਾਰਾਜ ਨੇ ਖੋਲ੍ਹ ਕੇ ਲਿਖਿਆ ਬ੍ਰਹਮ ਗਿਆਨੀ ਦੇ ਲੱਛਣ ਕੀ ਨੇ।
ਮਹਾਰਾਜ ਨੇ ਕਿਹਾ, ਮਨ ਸਾਚਾ ਮੁਖ ਸਾਚਾ ਸੋਏ, ਨਾਨਕ ਲੱਛਣ ਬ੍ਰਹਮ ਗਿਆਨੀ ਹੋਏ। ਅੱਗੇ ਜਿੰਨੀ ਅਸ਼ਟਪਦੀ ਉਹਦੇ ਵਿੱਚ ਲੱਛਣ ਲਿਖੇ ਨੇ, ਕੀ ਲੱਛਣ ਨੇ, ਕੌਣ ਬ੍ਰਹਮ ਗਿਆਨੀ ਹੈ। ਬਾਬਾ ਬੁੱਢਾ ਜੀ ਕਹਿਣ ਲੱਗੇ, ਸੰਗਤ ਜੀ, ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਬ੍ਰਹਮ ਗਿਆਨੀ ਸਨ। ਬ੍ਰਹਮ ਗਿਆਨੀ ਵਿੱਚ ਮਹਾਰਾਜ ਨੇ ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ, ਜੈਸੇ ਮੈਲ ਨਾ ਲਾਗੈ ਜਲਾ। ਬ੍ਰਹਮ ਗਿਆਨੀ ਨਾ ਕਿਸੇ ਦਾ ਬੁਰਾ ਕਰਦਾ, ਨਾ ਕਿਸੇ ਦਾ ਬੁਰਾ ਸੋਚਦਾ। ਮਹਾਰਾਜ ਕਹਿੰਦੇ ਬ੍ਰਹਮ ਗਿਆਨੀ ਦੀ ਅਵਸਥਾ ਐਸੀ ਹੁੰਦੀ ਹੈ ਜਿਵੇਂ ਧਰਤੀ ਹੈ ਨਾ, ਕੋਈ ਇਹਦੇ ਟੋਏ ਪੱਟੀ ਜਾਏ ਉਹ ਕਿਸੇ ਨੂੰ ਦੁੱਖ ਨਹੀਂ ਦਿੰਦੀ, ਕੋਈ ਚੰਦਨ ਦਾ ਲੇਪ ਕਰ ਦੇ ਤਾਂ ਕਿਸੇ ਨੂੰ ਸੁੱਖ ਨਹੀਂ ਦਿੰਦੀ। ਇਸੇ ਤਰ੍ਹਾਂ ਬ੍ਰਹਮ ਗਿਆਨੀ ਹੁੰਦੇ ਨੇ। ਦੇਖੋ, ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਬੜੇ ਤਸੀਹੇ ਦਿੱਤੇ ਚੰਦੂ ਪਾਪੀ ਨੇ, ਮਹਾਰਾਜ ਨੇ ਇੱਕ ਵਾਰੀ ਵੀ ਉਹਨੂੰ ਸਰਾਪ ਨਹੀਂ ਦਿੱਤਾ। ਮਹਾਰਾਜ ਵੈਸੇ ਉਹ ਮਾਲਕ ਦਾ ਭਾਣਾ ਸੀ, ਹੁਕਮ ਸੀ, ਮੰਨਦੇ ਰਹੇ। ਨਾ ਕੋ ਮੇਰਾ ਦੁਸ਼ਮਣ ਰਿਹਾ, ਨਾ ਹਮ ਕੀ ਕਿਸਕੇ ਬੈਰਾਈ, ਬ੍ਰਹਮ ਪਸਾਰ ਪਸਾਰੋ ਭੀਤਰ ਸਤਿਗੁਰ ਤੇ ਸੋਝੀ ਪਾਈ। ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਵਾਹਿਗੁਰੂ ਦੇ ਭਾਣੇ ਵਿੱਚ ਰਜਾ ਵਿੱਚ ਰਹਿ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਤਸੀਹੇ ਸਹਿੰਦੇ ਰਹੇ, ਇੱਕ ਵਾਰੀ ਵੀ ਕੋਈ ਫਿੱਕਾ ਬਚਨ ਨਹੀਂ ਬੋਲਿਆ। ਇਹ ਬ੍ਰਹਮ ਗਿਆਨੀਆਂ ਦੀ ਅਵਸਥਾ ਹੈ। ਬਾਬਾ ਬੁੱਢਾ ਜੀ ਕਹਿਣ ਲੱਗੇ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਬ੍ਰਹਮ ਗਿਆਨੀ ਸਨ, ਜਿਨ੍ਹਾਂ ਦੀ ਸੁਰਤੀ ਨੇ ਸਰੀਰ ਦੇ ਹੰਕਾਰ ਨੂੰ ਖਤਮ ਕੀਤਾ ਹੋਇਆ ਸੀ। ਰਸ ਵਿੱਚ ਰਤੇ ਗੁਰੂ ਜੀ ਨੇ ਆਪਣੇ ਸਰੂਪ ਤੋਂ ਹੋਰ ਕੋਈ ਫੁਰਨਾ ਪੈਦਾ ਨਹੀਂ ਹੋਣ ਦਿੱਤਾ।
ਜਗ ਕੀ ਬਰਤਨ ਸਹਿਜ ਸੁਭਾਏ, ਬਿਨਾ ਜਤਨ ਜਿਮ ਹੋਤੀ ਜਾਏ। ਭਗਤ ਕਬੀਰ ਨਾਮ ਦਿਓ ਆਦ, ਭੀਰ ਪਰੀ ਕੀਨਸ ਪ੍ਰਭ ਯਾਦ।
ਕਹਿਣ ਲੱਗੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦਾ ਜਗਤ ਨਾਲ ਵਰਤਾਵਾ ਵਰਤੋ ਵਿਹਾਰ ਸ਼ਾਂਤ ਸੁਭਾਅ ਵਾਲਾ ਸੀ, ਸ਼ਾਂਤੀ ਦੇ ਪੁੰਜ ਸੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ। ਵੇਖੋ, ਤੱਤੀ ਤਵੀ ਤੇ ਬੈਠ ਗਏ, ਠੰਡੇ ਰਹੇ, ਤਵੀ ਤੱਤੀ ਸੀ, ਗਰਮ ਪਾਣੀ ਸੀ, ਮਹਾਰਾਜ ਠੰਡੇ ਸੀ, ਰੇਤ ਤੱਤਾ ਸੀ, ਗੁਰੂ ਪਾਤਸ਼ਾਹ ਠੰਡੇ ਸੀ, ਇੱਕ ਵਾਰੀ ਵੀ ਕੋਈ ਕੌੜਾ ਬਚਨ ਨਹੀਂ ਬੋਲਿਆ। ਭਾਈ ਸਾਹਿਬ ਲਿਖਦੇ ਨੇ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਜਗਤ ਨਾਲ ਵਰਤਾਰਾ ਸ਼ਾਂਤ ਸੁਭਾਅ ਵਾਲਾ ਸੀ, ਬੜੇ ਸ਼ਾਂਤੀ ਵਾਲੇ, ਨਿਮਰਤਾ ਵਾਲੇ ਸਨ, ਬੜੀ ਸਹਿਣਸ਼ੀਲਤਾ ਸੀ। ਵੇਖੋ, ਆਪਾਂ ਪਿੱਛੇ ਇਤਿਹਾਸ ਆਪਾਂ ਸਰਵਣ ਕੀਤਾ ਵੀ ਪ੍ਰਿਥੀ ਚੰਦ ਨੇ ਬੜੇ ਵਾਰ ਕੀਤੇ, ਇੱਕ ਵਾਰੀ ਵੀ ਮਹਾਰਾਜ ਨੇ ਆਪਣੇ ਭਰਾ ਨਾਲ ਕਲੇਸ਼ ਲੜਾਈ ਨਹੀਂ ਜੀ ਕੀਤੀ, ਇੱਕ ਪਾਸੇ ਹੋ ਜਾਂਦੇ ਸਨ।
ਫਿਰ ਸੁਲਵੀ ਖਾਂ ਚੜ੍ਹ ਕੇ ਆਇਆ, ਫਿਰ ਸੂਲੀ ਖਾਂ ਆਇਆ। ਪਾਤਸ਼ਾਹ ਮਹਾਰਾਜ ਕਹਿੰਦੇ ਉਹ ਮਾਲਕ ਪਰਮਾਤਮਾ ਹੈ, ਜਾ ਕੋ ਰਾਖੇ ਸਾਈਆਂ ਮਾਰ ਸਕੈ ਨਾ ਕੋਏ। ਵੀ ਪਰਮਾਤਮਾ ਆਪਣੇ ਭਗਤਾਂ ਦੀ ਜੁਗਾਂ ਤੋਂ ਰੱਖਦਾ ਹੈ। ਮਹਾਰਾਜ ਇਹ ਦ੍ਰਿੜ ਵਿਸ਼ਵਾਸ ਵਾਲੇ ਸਨ। ਭਾਈ ਸਾਹਿਬ ਜੀ ਲਿਖਦੇ ਨੇ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸ਼ਾਂਤ ਸੁਭਾਅ ਵਾਲੇ ਸੀ, ਜੋ ਬਿਨਾਂ ਯਤਨ ਕੀਤਿਆਂ ਆਪਣੇ ਆਪ ਹੋਈ ਜਾਂਦਾ ਸੀ। ਭਗਤ ਕਬੀਰ, ਭਗਤ ਨਾਮਦੇਵ, ਸਾਰੇ ਭਗਤਾਂ ਨੇ ਜਦ ਭੀੜ ਪਈ ਤਾਂ ਪ੍ਰਮਾਤਮਾ ਨੂੰ ਯਾਦ ਕੀਤਾ।
ਕੁਛ ਤੇ ਕੁਛ ਕਰ ਨਹਿਨ ਦਿਖਾਈ, ਗਿਆਨ ਉਨਤਾ ਇਹੀ ਜਨਾਈ। ਸਤ ਆਤਮਾ ਜਗਤ ਸਭ ਕਾਚੇ, ਜਿਸ ਕੇ ਊਰ ਨਿਸ਼ਚੈ ਅਸ ਸਾਚੇ।
ਦੇਖੋ, ਬਾਣੀ ਵਿੱਚ ਮਹਾਰਾਜ ਨੇ ਕਿਹਾ ਵੀ ਜਦੋਂ ਵੀ ਭਗਤਾਂ ਤੇ ਭੀੜ ਪਈ, ਉਹਨਾਂ ਨੇ ਕਿਸੇ ਮਨੁੱਖ ਦਾ ਸਹਾਰਾ ਨਹੀਂ ਜੇ ਲਿਆ, ਬਸ ਉਹਨਾਂ ਨੇ ਪਰਮਾਤਮਾ ਨੂੰ ਯਾਦ ਕੀਤਾ। ਇਹਨਾਂ ਭਗਤਾਂ ਨੇ ਮਨੁੱਖਾਂ ਤੋਂ ਕੁਝ ਤੋਂ ਕੁਝ ਕਰਕੇ ਦਿਖਾਇਆ ਸੀ। ਬਾਬਾ ਕਬੀਰ ਸਾਹਿਬ ਜੀ, ਬਾਬਾ ਨਾਮਦੇਵ ਜੀ, ਭਗਤ ਰਵਿਦਾਸ ਜੀ, ਜਿਹੜੇ ਧਰਮ ਦੇ ਠੇਕੇਦਾਰ ਸਨ, ਉੱਚੀ ਜਾਤ ਵਾਲੇ ਬੜੀ ਨਫ਼ਰਤ ਕਰਦੇ ਸੀ, ਕਹਿੰਦੇ ਵੀ ਸਾਨੂੰ ਵੀ ਅਧਿਕਾਰ ਹੈ ਨਾਮ ਜਪਣ ਦਾ। ਨਾ ਉਹ ਮੰਦਰਾਂ ਵਿੱਚ ਵੜਨ ਦਿੰਦੇ ਸੀ। ਬਾਬਾ ਨਾਮਦੇਵ ਜੀ ਸੀ, ਜਾਓ ਨਾ ਮਹਾਰਾਸ਼ਟਰ ਦੇ ਵਿੱਚ ਇੱਕ ਹੰਗੋਲੀ ਜ਼ਿਲ੍ਹਾ ਪੈਂਦਾ, ਉੱਥੇ ਭਗਤ ਨਾਮਦੇਵ ਜੀ ਦਾ ਦਿਉਰਾ ਵੀ ਹੈ ਬਹੁਤ ਪੁਰਾਣਾ, ਜਿੱਥੇ ਉੱਥੇ ਜਾਤ ਦੇ ਹੰਕਾਰੀਆਂ ਨੇ ਵੜਨ ਨਹੀਂ ਦਿੱਤਾ ਸੀ। ਵੇਖੋ, ਜਿਹੜੇ ਬੰਦਗੀ ਵਾਲੇ ਨੇ ਨਾ, ਉਹਨਾਂ ਦਾ ਪਰਮੇਸ਼ਰ ਦੇ ਨਾਲ ਪਿਆਰ ਹੁੰਦਾ ਹੈ। ਕਹਿੰਦੇ ਮੰਦਰ ਵਿੱਚ ਆਰਤੀ ਹੋ ਰਹੀ ਸੀ। ਜਦੋਂ ਬਾਬਾ ਨਾਮਦੇਵ ਨੂੰ ਪਤਾ ਲੱਗਿਆ ਵੀ ਵਾਹਿਗੁਰੂ ਦੀ ਆਰਤੀ ਹੋ ਰਹੀ ਹੈ, ਪਰਮੇਸ਼ਰ ਦਾ ਨਾਮ ਜਪਿਆ ਜਾ ਰਿਹਾ, ਭੱਜ ਕੇ ਗਏ। ਉਹਨਾਂ ਜਾਤ ਦੇ ਹੰਕਾਰੀਆਂ ਨੇ, ਪੰਡਤਾਂ ਨੇ ਵੜਨ ਨਹੀਂ ਦਿੱਤਾ ਭਗਤ ਨਾਮਦੇਵ ਨੂੰ, ਬੜੇ ਧੱਕੇ ਮਾਰੇ। ਧੱਕੇ ਮਾਰਨ ਦਾ ਜ਼ਿਕਰ ਮਲਾਰ ਬਾਣੀ ਦੇ ਵਿੱਚ ਭਗਤ ਨਾਮਦੇਵ ਨੇ ਲਿਖਿਆ, ਇਹ ਪੰਡਿਆ ਮੋਕੋ ਢੇੜ ਕਹਿਤ, ਤੇਰੀ ਪੈਸ਼ ਪਛੰਡੀ ਹੋਏ ਲਾ। ਇਹ ਸ਼ਬਦ ਬਾਣੀ ਵਿੱਚ ਲਿਖਿਆ ਹੋਇਆ ਹੈ ਵੀ ਪਰਮਾਤਮਾ, ਮੈਂ ਤਾਂ ਤੇਰਾ ਨਾਮ ਸੁਣ ਕੇ ਆਇਆ ਸੀ ਵੀ ਮੈਂ ਵੀ ਜਪਾਂਗਾ, ਪਰ ਜਿਹੜੇ ਇਹ ਤੇਰੇ ਪਾਂਡੇ ਨੇ ਮੈਨੂੰ ਵੜਨ ਨਹੀਂ ਦਿੰਦੇ। ਫਿਰ ਕਹਿੰਦੇ ਉਸੇ ਮੰਦਰ ਦਾ ਜਿਹੜਾ ਮੂੰਹ ਸੀ ਭਗਤ ਨਾਮਦੇਵ ਵੱਲ ਫਿਰ ਗਿਆ ਸੀ। ਫਿਰ ਦਿਆ ਦਿਹੁਰਾ ਨਾਮ ਪੰਡਿਆਂ ਨੂੰ ਕੋ ਪਿਛਵਾਰਲਾ, ਫਿਰ ਦਿਆ ਦਿਹੁਰਾ ਨਾਮੇ ਕੋ ਪੰਡਿਆਂ ਨੂੰ ਕੋ ਪਿਛਵਾਰਲਾ। ਪੰਡਿਆ ਜਿਹੜੇ ਪਾਂਡੇ ਸੀ ਉਹਨਾਂ ਵੱਲ ਪਿੱਠ ਕਰ ਲਈ।
ਇਸ ਕਰਕੇ ਤੇ ਭਾਈ ਸਾਹਿਬ ਲਿਖਦੇ ਨੇ ਵੀ ਜਿੰਨੇ ਭਗਤ ਸੀ, ਜਦੋਂ ਭੀੜ ਪਈ ਹੈ, ਹਮੇਸ਼ਾ ਨਾਮ ਜਪਣ ਵਾਲਿਆਂ ਤੇ ਸਿਮਰਨ ਕਰਨ ਵਾਲਿਆਂ ਤੇ ਮੁਸ਼ਕਲਾਂ ਆਉਂਦੀਆਂ ਨੇ, ਦੂਜਿਆਂ ਲੋਕਾਂ ਤੇ ਨਹੀਂ। ਲੋਕੀ ਜਦੋਂ ਵੀ ਉਂਗਲ ਉਠਾਉਂਦੇ ਨੇ ਚੰਗੇ ਕਰਮ ਕਰਨ ਵਾਲਿਆਂ 'ਚ, ਨਾਮ ਜਪਣ ਵਾਲਿਆਂ 'ਚ ਹੀ ਕਮੀਆਂ ਵੇਖੀ ਜਾਂਦੀਆਂ ਨੇ, ਬਾਕੀ ਇਹ ਤਾਂ ਹੁੰਦੀ ਹੀ ਨੇ। ਇਸ ਕਰਕੇ ਜਿਹੜੇ ਰੱਬ ਦੇ ਪਿਆਰੇ ਨੇ, ਜਦੋਂ ਭੀੜ ਪੈਂਦੀ ਹੈ ਉਹ ਤਾਂ ਵਾਹਿਗੁਰੂ ਨੂੰ ਯਾਦ ਕਰਦੇ ਨੇ, ਮਾਲਕਾ ਤੂੰ ਹੀ ਹੈ ਸਾਡਾ ਰੱਬ। ਭਾਈ ਸਾਹਿਬ ਕਹਿੰਦੇ ਵੀ ਇਹਨਾਂ ਭਗਤਾਂ ਨੇ, ਭਗਤ ਨਾਮਦੇਵ ਰਵਿਦਾਸ ਜੀ, ਇਹਨਾਂ ਭਗਤਾਂ ਨੇ ਮਨੁੱਖਾਂ ਨੂੰ ਕੁਝ ਤੋਂ ਕੁਝ ਕਰਕੇ ਵਿਖਾ ਦਿੱਤਾ। ਉਹਨਾਂ ਨੇ ਇਹੀ ਗਿਆਨ ਦੀ ਕਮੀ ਵਿਖਾਈ। ਉਹਨਾਂ ਦੱਸਿਆ ਕਿ ਆਤਮਾ ਹੀ ਸੱਚ ਹੈ, ਸਾਰਾ ਸੰਸਾਰ ਸਥਾਈ ਨਾਸਵਾਨ ਹੈ। ਜਿਸ ਨੇ ਮਨ ਜਿਹਾ ਸੱਚਾ ਨਿਸ਼ਚੈ ਧਾਰਨ ਕੀਤਾ।
ਜੇ ਨਾਨਕ ਪਰਫੁਰ ਨਾ ਕਰੈ ਨਾ ਆਪਨ ਸਰੂਪ ਲਖੈ ਅਨ ਧਰੈ। ਅਸ ਸੁਆਮੀ ਠੈ ਨੈ ਸੋਚਨ ਜੋਗ, ਕਿਰਪਾ ਤਿਨੂ ਉਦਰੇ ਬਹੁ ਲੋਗ।
ਬਾਬਾ ਬੁੱਢਾ ਜੀ ਕਹਿਣ ਲੱਗੇ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਬ੍ਰਹਮ ਗਿਆਨੀ ਸਨ, ਉਹ ਸੰਸਾਰੀ ਗੱਲਾਂ ਤੇ ਭਾਂਤ ਭਾਂਤ ਦੇ ਸੰਕਲਪ ਪੈਦਾ ਨਹੀਂ ਸੀ ਕਰਦੇ। ਬਾਬਾ ਦੇਖੋ ਸੰਸਾਰ ਹੈ, ਇਹਨਾਂ ਨੇ ਤਾਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੂੰ, ਵੱਡੇ ਵੱਡੇ ਭਗਤਾਂ ਨੂੰ ਵੀ ਨਹੀਂ ਬਖਸ਼ਿਆ, ਆਮ ਮਨੁੱਖ ਦੀ ਤਾਂ ਗੱਲ ਹੀ ਕੀ ਹੈ। ਸਮੇਂ ਸਮੇਂ ਤੇ ਵੇਖੋ ਇਤਿਹਾਸ ਪੜ੍ਹ ਕੇ ਵੀ ਇਹਨਾਂ ਲੋਕਾਂ ਨੇ ਤਾਂ ਗੁਰੂ ਸਾਹਿਬਾਂ ਨੂੰ ਵੀ ਚੰਗਾ ਨਹੀਂ ਕਿਹਾ। ਆਪਾਂ ਇਹ ਨਾ ਸੋਚੀਏ ਵੀ ਕਿਸੇ ਵਾਸਤੇ ਚੰਗਾ ਬਣਨਾ ਨਹੀਂ। ਕਦੇ ਵੀ ਸੰਸਾਰੀ ਲੋਕਾਂ ਦੀ ਗੱਲਾਂ ਦਾ ਕੋਈ ਅਸਰ ਨਹੀਂ ਕਰਨਾ ਚਾਹੀਦਾ ਵੀ ਫਲਾਣਾ ਬੰਦਾ ਆਪਣੀ ਬਦਨਾਮੀ ਕਰਦਾ, ਬਾਣੀ ਪੜ੍ਹਨੋਂ ਹਟ ਜਾਈਏ, ਗੁਰੂ ਘਰ ਕੌਣ ਨਹੀਂ ਹਟਣਾ ਚਾਹੀਦਾ। ਗੁਰਮੁਖ ਸਤ ਸੰਗਤ ਕਰਨੀ, ਨਾਮ ਜਪਣਾ, ਬਾਣੀ ਪੜ੍ਹਨੀ, ਸੰਸਾਰੀ ਗੱਲਾਂ ਵੱਲ ਧਿਆਨ ਕਰਕੇ ਕਦੇ ਨਹੀਂ ਹਟਣਾ ਚਾਹੀਦਾ ਗੁਰਮੁਖੋ। ਕੁਦਰਤੀ ਹੁੰਦਾ ਵੀ ਜਦੋਂ ਤੁਸੀਂ ਚੰਗੇ ਰਸਤੇ ਚੱਲਦੇ ਹੋ, ਬਾਣੀ ਪੜ੍ਹਦੇ ਹੋ, ਨਾਮ ਜਪਦੇ ਹੋ ਨਾ, ਫਿਰ ਬਾਣੀ 'ਚ ਗੁਰੂ ਨੇ ਵੀ ਲਿਖਿਆ, ਕਲਯੁਗ ਦੇ ਲੱਛਣ ਜੇ ਕੋ ਨਾਉ ਲਏ ਬਦਨਾਵੀ, ਕਲ ਕੇ ਲਖਨ ਏਈ। ਵੀ ਲੋਕ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਇਹਨਾਂ ਨੂੰ ਨੀਵਾਂ ਕਿਵੇਂ ਦਿਖਾਇਆ ਜਾਏ। ਇਹ ਕੁਦਰਤੀ ਸੁਭਾਅ ਹੈ ਸੰਸਾਰੀ ਲੋਕਾਂ ਦਾ।
ਭਾਈ ਸਾਹਿਬ ਲਿਖਦੇ ਨੇ ਵੀ ਜਿਹੜੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨਾ, ਉਹ ਸੰਸਾਰੀ ਗੱਲਾਂ ਤੇ ਆਪਣੇ ਮਨ ਵਿੱਚ ਸੰਕਲਪ ਪੈਦਾ ਨਹੀਂ ਸੀ ਕਰਦੇ। ਆਪਣੇ ਸਰੂਪ ਨੂੰ ਆਤਮ ਰੂਪ ਸਮਝ ਕੇ ਮਨ ਵਿੱਚ ਦਵੈਤ ਭਾਵਨਾ ਸੀ ਧਰਦੇ ਵੀ ਆਹ ਬੰਦਾ ਮਾੜੀ ਕਰਦਾ, ਮੈਂ ਇਹਦਾ ਦੁਸ਼ਮਣ ਨਹੀਂ। ਕਦੇ ਵੀ ਨਹੀਂ ਸੋਚਦੇ, ਸਭ ਦਾ ਭਲਾ ਸੋਚਦੇ ਸੀ ਵੀ ਸਾਰੇ ਚੰਗੇ ਨੇ। ਭਾਈ ਸਾਹਿਬ ਲਿਖਦੇ, ਇਸ ਪ੍ਰਕਾਰ ਮਾਲਕ ਗੁਰੂ ਅਰਜਨ।